ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਅੱਜ ਅੰਗਦ ਨੂੰ ਸਕੂਲ ਦੀ ਛੁੱਟੀ ਹੈ, ਪਰ ਦਸਤਾਰ ਬੰਨ੍ਹ ਰਿਹਾ। ਚੱਲਦੇ ਹਾਂ ਕਿਚਨ ਵੱਲ ਨੂੰ। ਅੱਜ ਬਣਨ ਡਿਆ ਆ ਤੜਕਾ ਤਿਆਰ ਹੋ ਰਿਹਾ ਵਿਦਆਊਟ ਆਇਲ, ਠੀਕ ਹੈ। ਇਹ ਤੜਕਾ ਦਾਲ ਨੂੰ, ਔਰ ਇੱਧਰ ਸਪਰਾਊਟ ਬਣਨ ਡੇ ਨੇ ਸਾਡੇ। ਇਹ ਸਵੇਰ ਦਾ ਸਾਡਾ ਬ੍ਰੇਕਫਾਸਟ ਹੁੰਦਾ, ਫਰੂਟਸ ਤੋਂ ਬਾਅਦ ਬ੍ਰੇਕਫਾਸਟ ਇਹਦਾ ਹੀ ਹੁੰਦਾ ਸਾਡਾ। ਔਰ ਇਹ 'ਚ ਖਿਚੜੀ ਬਣਨ ਡਈ ਹੈ। ਔਰ ਇਹ ਸਾਰਾ ਖਾਣਾ ਲੋ ਫਲੇਮ ਤੇ ਬਣ ਡਿਆ। ਆ ਅਸੀਂ ਕੱਦੂ ਬਣਾਉਣਾ ਹੈਗਾ, ਕੱਦੂ ਦਾ ਤੜਕਾ ਤਿਆਰ ਹੋ ਰਿਹਾ, ਸਟੀਮ ਕਰਨਾ, ਫਿਰ ਵਿੱਚ ਕੱਦੂ ਪਾਵਾਂਗੇ ਕੱਟ ਕੇ। ਔਰ ਕੱਦੂ ਦੇ ਅਸੀਂ ਛਿਲਕੇ ਨਹੀਂ ਉਤਾਰਦੇ, ਸਬਜ਼ੀਆਂ ਦੇ ਛਿਲਕੇ ਅਸੀਂ ਨਹੀਂ ਉਤਾਰਦੇ ਹੈਗੇ, ਤਾਂ ਕਿ ਨਿਊਟ੍ਰੀਐਂਟਸ ਜਿਹੜੇ ਆ, ਲੋ ਫਲੇਮ ਤੇ ਵੀ ਕੁਕਿੰਗ ਇਸੇ ਕਰਕੇ ਕਰਨੇ ਆ ਕਿ ਨਿਊਟ੍ਰੀਐਂਟਸ ਜਿਹੜੇ ਨੇ ਉਹ ਸੇਫ ਰਹਿਣ। ਹਾਂਜੀ ਹਾਂਜੀ,
ਕੀ ਕਰਨਾ ਇਹਨੂੰ? ਇਹਨੂੰ ਕਰਨਾ। ਅੱਛਾ, ਤੈਨੂੰ ਇਹਨੂੰ ਪਤਾ ਇੱਥੋਂ ਸਟਾਰਟ ਹੁੰਦਾ ਹੈ? ਇੱਥੋਂ ਸਟਾਰਟ ਹੋਣਾ ਹੈ। ਚਲੋ ਕਰੋ ਸਟਾਰਟ, ਕਰੋ ਕਰੋ ਸਟਾਰਟ ਕਰੋ ਫਿਰ। ਸ਼ਾਬਾਸ਼। ਚਲੋ ਉੱਤੇ ਚੜ੍ਹ ਦੋ, ਨਹੀਂ ਤੇ ਹੈ ਹੈ ਕਿਵੇਂ ਚੜੇਗਾ, ਕਿਵੇਂ ਚੜੇਗਾ? ਓਏ ਹੋਏ ਓਏ ਹੋਏ, ਏ ਹੇ ਏ ਹੇ। ਚਾਜੋ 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 ਚਾਜੋ। ਵਾਹ, ਆਪੇ ਚੜ ਗਿਆ। ਚਲਾਓ ਫਿਰ। ਚੱਲਦਾ ਨਹੀਂ, ਚੱਲਦਾ ਨਹੀਂ। ਚਾਬੀ ਤੇ ਹੈ ਨਹੀਂ ਵਿੱਚ, ਚਾਬੀ ਤੇ ਹੈ ਨਹੀਂ। ਲਾਓ ਫਿਰ ਅੰਦਰ ਜਾ ਕੇ, ਮੈਂ ਕੀ ਕਰਾਂ? ਚਲ ਮੈਂ ਲੈ ਕੇ ਆਉਣਾ, ਲੈ ਕੇ ਆਉਣਾ। ਬੈਠੋ ਤੁਸੀਂ, ਬੈਠੋ ਬੈਠੋ, ਮੈਂ ਚਾਬੀ ਲੈ ਕੇ ਆਇਆ। ਤੇ ਚਾਬੀ ਕੌਣ ਲਾਏਗਾ? ਤੁਸੀਂ ਵੀ ਨਹੀਂ ਜਾਣਾ, ਮੈਂ ਵੀ ਨਹੀਂ ਜਾਣਾ। ਚਾਬੀ ਕੌਣ ਲਾਏਗਾ? ਕੌਣ ਲਾਏਗਾ ਚਾਬੀ? ਮੰਮਾ ਨੂੰ ਆਵਾਜ਼ ਮਾਰੋ, ਚਾਬੀ ਦਿਓ। ਆ ਗਈ ਚਾਬੀ, ਆ ਗਈ ਚਾਬੀ। ਹਾਂ, ਆ ਗਈ ਹੈ। ਚਲੋ ਚਲੋ, ਲਾਓ ਫਿਰ, ਲਾਓ ਵਿੱਚ ਚੱਲੀਏ।
ਪਹੁੰਚ ਜਾਣਾ ਜੇ ਪਿਆ ਨਹੀਂ ਕੀ ਹੈ।
ਓਏ ਓਏ, ਚਲੋ ਲੱਗ। ਮੈਂ ਅੱਗੇ ਬਹਿ ਜਾ, ਤੁਸੀਂ ਪਿੱਛੇ ਬਹੋਗੇ ਫਿਰ।
ਡਰਨ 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 ਡਰਨ। ਹੋ ਗਈ।
ਬਾਹਰ ਚਲੋ ਕਹਿੰਦੀ।
ਬਾਹਰ ਜਾਣਾ ਹੁਣ? ਹਾਂ ਹਾਂ ਹਾਂ।
ਪਾਪਾ ਨੇ ਚੱਪਲ ਵੀ ਨਹੀਂ ਪਾਈ ਹੈਗੀ। ਬਿਨਾਂ ਗੱਲ ਤੋਂ ਥੋੜੀ ਹੂਟੇ ਲਈ ਜਾਈਦੇ ਆ।
ਕਦੀ ਕਦੀ ਤੇ ਲੈਣਾ ਨਾਜ, ਦਿਲ ਥੋੜੀ ਕਰਦਾ। ਕਦੀ ਕਦੀ ਤੇ ਥੋੜਾ ਲੈਣਾ।
ਚੱਪਲ ਲਾ ਲਓ।
ਕੋਈ ਨਹੀਂ।
ਆਹ ਵੇਖਾਂ ਇੱਥੇ ਪਈ।
ਭਲਾ ਇਹਦਾ ਵੀਰ ਜੀ ਦੀਆਂ ਬੁੱਕਲਾਂ ਨੇ, ਵੀਰ ਜੀ ਦੀਆਂ ਬੁੱਕਲਾਂ ਨੇ। ਚਲੋ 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 ਚਲੋ, ਇਹ ਚੱਲ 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 ਚੱਲ। ਆ ਵੀ ਆ ਗਏ ਆਪਾਂ, ਆਪਾਂ ਆ ਗਏ। ਅੰਦਰ ਕਰ ਦੀਆਂ। ਆ ਗਿਆ, ਆ ਗਿਆ, ਨਾ ਜਾ ਕੇ ਹੁੰਦਾ ਹੈਗਾ। ਚਲੋ ਚਲੋ।
ਸਿਲੰਡਰ ਤਿਆਰ ਹੈ?
ਹੌਲੀ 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 ਹੌਲੀ। ਸਤਿ ਸ਼੍ਰੀ ਅਕਾਲ ਜੀ। ਕਿੱਥੇ ਚੱਲਿਆ ਨਾਜ? ਨਾਜ ਕਿੱਥੇ ਚੱਲਿਆ?
ਸ਼ਹਿਰ ਚੱਲਿਆ ਹੈ? ਚੱਲ ਚੱਲੀਏ ਸ਼ਹਿਰ। ਉਰੇ ਹੋ ਜਾ, ਉਰੇ ਹੋ ਜਾ, ਗਰਮੀ ਲੱਗ।
ਸਿਲੰਡਰਾਂ ਵਾਲੀ ਗੱਡੀ ਆ ਗਈ ਹੈ। ਸਿਲੰਡਰ ਲੈ ਲਓ ਸਿਲੰਡਰ। ਔਰ ਡੈਡੀ ਤੇ ਮੰਮੀ ਚੱਲੇ ਕੰਟੀਨ। ਤੁਹਾਡੇ ਕੋਲ ਮੌਕਾ ਸੀ ਡੈਡੀ, ਤੁਸੀਂ ਖੰਝਾਤਾ ਹੁਣ। ਜੋ ਤੁਹਾਨੂੰ ਮੰਮੀ ਪੁੱਛਾਂ ਤੇ ਨਾਲ ਜੇਬ 'ਚ ਹੱਥ ਜਾਣ ਦਿਆ ਸੀ। ਤੁਸੀਂ ਇੱਕ ਵਾਰੀ ਨਾ ਕਰਦੇ ਤੇ ਪੈਸੇ ਨਿਕਲ ਆਉਣੇ। ਮੌਕਾ ਨਹੀਂ ਸਾਂਭਿਆ।
ਲੈਣੇ ਤੇ ਡੈਡੀ ਦੇ ਨੇ ਨਾ ਫੇਰ ਜਦੋਂ ਉੱਥੋਂ ਮੁੱਕ ਗਏ ਮੇਰੇ ਤੇ।
ਇੱਕ ਵਾਰੀ ਤੇ ਨਿਕਲ ਜਾਣੇ ਸੀ ਨਾ ਖਜ਼ਾਨੇ 'ਚੋਂ।
ਹਾਂ, ਅੱਗੇ ਕਿੰਨੇ ਲੈ ਲਏ ਨੇ?
ਚੱਲ ਕਿਹੜਾ ਖਜ਼ਾਨਾ ਖਾਲੀ ਹੋ ਚੱਲਿਆ ਸਰ।
ਹਾਂ, ਖਜ਼ਾਨਾ ਕਿਉਂ ਖਾਲੀ ਹੋਏ?
ਭਗਵਾਨ ਭਗਵਾਨ ਕੀ ਲਿਆਓਗੇ ਕੰਟੀਨ 'ਚੋਂ?
ਕੀ ਲਿਆਈਏ ਤੂੰ ਦੱਸ। ਉਹ ਲਿਆਵਾਂਗੇ ਨੀ, ਉਹ ਜਿਹਾ ਗਿੱਲਾ ਜਿਹਾ ਹੁੰਦਾ ਹੱਥ ਵਾਲਾ ਹਨਾ।
ਹੈ ਨਾ
ਹੱਥ ਪੂੰਝਣ ਵਾਲਾ।
ਉਹ ਹੱਥ ਪੂੰਝਣਾ, ਮੂੰਹ ਪੂੰਝਣਾ ਗਿੱਲਾ ਜਿਹਾ ਜਿਹੜਾ ਹੁੰਦਾ
ਵਾਈਪ, ਉਹ ਅਲਕੋਹਲ ਵਾਲੇ ਹੁੰਦੇ।
ਐਲਕੋਹਲ ਹੁੰਦੀ ਇਹਨਾਂ 'ਚ।
ਕਿਤੇ ਜਾਈਏ ਤੇ ਵਾਹਵਾ ਸਾਫ਼
ਨਹੀਂ, ਘਰੇ ਪਏ ਨੇ ਦੋ।
ਲਓ ਜੀ, ਗੱਡੀ ਨਿਕਲ ਆਈ ਬਾਹਰ ਪਜੈਰੋ ਵੱਜ।
ਕਦੋਂ ਲਿਆਂਦੇ?
ਲਓ ਜੀ, ਅੱਜ ਪਜੈਰੋ ਜਾ ਰਹੀ ਹੈ ਕੰਟੀਨ ਵਾਸਤੇ, ਭਰ ਕੇ ਲਿਆਉਣਗੇ ਅੱਜ। ਕਿੱਥੇ ਚੱਲੇ? ਮੈਂ ਚੱਲਿਆ ਮਸਾਲਾ ਲੈਣ ਲਾਣੇਦਾਰ। ਅੱਛਾ ਅੱਛਾ, ਠੀਕ ਹੈ।
ਦੋਸਤੋ, ਭੁੱਕੀ ਸਮਝ ਕੇ ਕਿਤੇ ਉਹ ਨਾ ਭੁੱਕੀ ਸਮਝ ਲਿਓ। ਲਾਣੇਦਾਰ ਦੀ ਭੁੱਕੀ ਸਾਡੀ ਆ ਹੈ, ਡਾਈਜੈਸ਼ਨ ਵਾਲਾ ਮਸਾਲਾ। ਇਹ ਸਵੇਰੇ ਗਰਮ ਪਾਣੀ ਦੇ ਨਾਲ ਸਾਰੇ ਲੈਂਦੇ ਨੇ ਖਾਲੀ ਪੇਟ, ਉਹਨੂੰ ਅਸੀਂ ਕਹਿੰਦੇ ਆ।
ਲਓ ਜੀ, ਲਾਣੇਦਾਰ ਦੀ ਭੁੱਕੀ ਦਾ ਸਮਾਨ ਆ ਗਿਆ। ਇਹ ਹੈ ਦਾਲਚੀਨੀ, ਅਜਵੈਣ, ਮੇਥੀ ਦਾਣਾ ਤੇ ਕਾਲੀ ਜੀਰੀ, ਇਹੀ ਕੁਛ ਇਹਨਾਂ 'ਚ। ਤੇ ਇੱਕ ਇਹ ਮਸਾਲਾ ਤਿਆਰ ਹੋਣ ਲੱਗਾ, ਇਹ 'ਚ ਹੈ ਸਫੇਦ ਮੁਸਲੀ, ਆਹ ਸਫੇਦ ਮੁਸਲੀ ਹੈ, ਆਹ ਅਸ਼ਵਗੰਧਾ, ਨਾਲ ਗੋਖਰੂ। ਇਹਦੇ 'ਚ ਕੈਲਸ਼ੀਅਮ ਬਹੁਤ ਹੁੰਦਾ, ਹੱਡੀਆਂ ਵਾਸਤੇ, ਦਿਮਾਗ ਵਾਸਤੇ, ਦਿਲ ਵਾਸਤੇ ਵਧੀਆ ਹੁੰਦਾ। ਇਹ ਦੋਨੋਂ ਅਲੱਗ-ਅਲੱਗ ਬਣਨਗੇ।
ਨਹੀਂ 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 ਨਹੀਂ।
ਨਹੀਂ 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 ਨਹੀਂ, ਇੱਥੇ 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 ਇੱਥੇ।
ਬਣਾ।
ਬਣਾ ਲੈ ਵੀਡੀਓ।
ਕਹਿੰਦੀ ਇੱਥੇ ਕਰਾਂਗੇ ਉੱਤੇ।
ਨਾਜ ਕੀ ਹੋਇਆ? ਨਾਜ ਕੀ ਹੋਇਆ? ਵੀਰ ਜੀ ਕੁਛ ਹੁੰਦਾ? ਵੀਰ ਜੀ ਕੁਛ ਹੁੰਦਾ? ਚੱਲ ਨਹੀਂ ਹੁੰਦਾ, ਕਰ ਲੋ ਕਰ ਲੋ ਕਰ ਲੋ ਕਰ ਲੋ ਕਰ ਲੋ, ਕੀ ਕਰਨਾ, ਕਰ ਲੋ ਕਰ ਲੋ ਕਰ ਲੋ ਕਰ ਲੋ ਕਰ ਲੋ, ਕੁਛ ਨਹੀਂ ਕਹਿੰਦਾ ਵੀਰ ਜੀ। ਵੀਰ ਜੀ ਹੁਣ ਕੁਛ ਨਹੀਂ ਕਹਿਣਾ ਓਏ। ਉਹ ਵੇਖੋ ਕਿੱਡੇ ਗੁੱਸੇ 'ਚ ਲੱਗੀ, ਜ਼ੋਰੋ ਜ਼ੋਰ।
ਨਹੀਂ।
ਵੇ
ਓਏ।
ਨਹੀਂ, ਕੁਛ ਨਹੀਂ ਕਹਿਣਾ ਉਹਨੂੰ, ਕਰਨ ਦਾ ਉਹਨੂੰ। ਹੁਣ ਸਪੋਰਟ ਮਿਲ ਗਈ, ਹੁਣ ਨਹੀਂ ਪਰਵਾਹ ਕਰਦੀ ਤੇਰੀ।
ਉਹ ਬਨੂਨੂ ਮਿੱਕੀ ਕਿੰਨੀ ਕੱਢ ਦਿਆ।
ਨਹੀਂ।
ਕਰ ਲੋ, ਕਰ ਲੋ, ਕਰ ਲੋ। ਕੀ ਕਰਨਾ, ਕੀ ਕਰਨਾ ਨਾਜ ਨੇ? ਤਾਂ ਮੁੜਦਾ ਨਹੀਂ ਹੋਏ। ਚਲੋ ਚਲੋ, ਕਰ ਲੋ, ਕੁਛ ਨਹੀਂ ਕਹਿੰਦਾ ਵੀਰ ਜੀ। ਮੈਂ ਗੁੱਸੇ ਹੋਊਂਗਾ ਵੀਰ ਜੀ ਨੂੰ। ਤੁਸੀਂ ਕਰੋ ਕੀ ਕਰਨਾ। ਵੈਰੀ ਗੁੱਡ, ਆਪੇ ਹੀ ਗਲਾਸ ਰੱਖ ਆਇਆ ਨਾਜ।
ਡੋਲ ਨੀਨੀ ਕਰਨ ਲੱਗੀ ਹੈ,
ਸਵਾਲ ਉੱਥੇ।
ਨੀਨੀ ਕਰਨ ਲੱਗੀ ਹੈ। ਮੈਂ ਲੈ ਲਾਂ? ਤੁਸੀਂ ਨੀਨੀ ਕਰਨ ਲੱਗੇ ਹੋ? ਇੱਥੇ ਹਾਂ, ਡੋਗੀ ਵੀ ਨੀਨੀ ਕਰਨ ਲੱਗਾ।
ਸੌਂ ਜਾ ਉੱਤੇ, ਕੰਬਲ ਦੇ ਦੇ ਉਹਨੂੰ। ਤੇ ਉਹਨੂੰ ਇੱਥੇ ਸਵਾਲ ਦੇ, ਉੱਤੇ ਕੰਬਲ ਦੇ ਦੇ। ਚਲ ਕੰਬਲ ਲੈ ਲਓ, ਤੁਸੀਂ ਵੀ ਲਓ ਕੰਬਲ ਲੈ ਲਓ। ਉਹ ਤਾਂ ਦੇ ਨਾ।
ਨਾ ਇਹਨੇ ਨਹੀਂ ਸੋਣਾ। ਚਲੋ ਫਿਰ ਕੱਪੜੇ ਚੇਂਜ ਕਰ ਲਓ।
ਓਏ ਉੱਤੇ ਲੱਗਾ, ਉੱਤੇ ਉੱਤੇ ਲੱਗਾ, ਉੱਤੇ ਲੱਗਾ। ਓਏ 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 ਓਏ, ਉੱਠ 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 ਲੈਂਦੇ, ਉੱਠ ਲੈਂਦੇ। ਘਾਹ ਹੀ ਲੈਂਦਾ ਰੇ, ਬੜਾ ਹੀ ਖਰਾਬ ਹੋ ਗਿਆ। ਓਏ ਸਾਹ ਚੜ ਗਿਆ ਮੈਨੂੰ ਤੇ। ਇਹ ਉੱਠ ਗਿਆ, ਮੈਂ ਉੱਠ ਗਿਆ, ਉੱਠ ਗਿਆ, ਉੱਠ ਗਿਆ, ਉੱਠ ਗਿਆ, ਉੱਠ ਗਿਆ, ਪਾ ਚੱਟਾ। ਅਰੇ ਬਾਬਾ ਨਹੀਂ ਫੇਰ ਬੱਚਾ ਦੀ ਬਹੁਤਾ ਜਾ। ਉਹ ਪਾ ਦੂਜੀ ਉਹ ਆਹ ਕਿੱਥੇ ਪਾਉਣੀ ਹੈ ਇਹਨੂੰ ਮਾਰ। ਇਹ ਕੰਮ ਬੜੇ ਤਰ੍ਹਾਂ ਹੁੰਦੇ ਨੇ। ਅਰੇ ਆ ਆ ਜੀ ਉਜੜੀ ਜੀ ਕਰ ਗਈ।
ਸੁੰਦਰ ਕਰਾਂ ਤੈਨੂੰ, ਤੈਨੂੰ ਕਰਾਂ ਸੁੰਦਰ, ਕਰਾਂ ਸੁੰਦਰ। ਕਿੱਡਾ ਮੱਛਰ ਆ ਵੇ ਵੇ। ਢਾਲਿਆ ਢਾਲਿਆ। ਉੱਠ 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 ਉੱਠ। ਆਏ ਆਏ, ਉੱਠ ਜਾਂਦਾ ਇਹ ਉੱਠ ਉੱਠ ਉੱਠ। ਲੱਗੀ।